B T V Broadcasting ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਿਮਰਨਜੀਤ ਕੌਰ ਲੈ ਕੇ ਹਾਜ਼ਰ ਹਾਂ Canada ਅਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਮੁੱਖ ਖਬਰਾਂ ਦੇ ਨਾਲ। N D P ਵੱਲੋਂ Back to Work ਬਿੱਲ ਦੇ ਵਿਰੋਧ ਵਿੱਚ ਓਟਵਾ ਨੇ ਪਾਇਲਟਸ ਦੀ ਹੜਤਾਲ ਵਿੱਚ ਸਰਕਾਰ ਨੂੰ ਦਖਲ ਦੇਣ ਦੀ ਕੀਤੀ ਅਪੀਲ। ਮੱਛਰ ਤੋਂ ਪੈਦਾ ਹੋਣ ਵਾਲੇ ਵਾਇਰਸ ਨਾਲ ਓਟਵਾ ਦੇ ਇੱਕ ਨਿਵਾਸੀ ਦੀ ਮੌਤ, ਹੈਲਥ Canada ਨੇ ਦਿੱਤੀ ਜਾਣਕਾਰੀ। ਓਹਾਇਓ ਦੇ ਇੱਕ ਪਿਤਾ ਨੇ ਟਰੰਪ ਤੇ ਉਸਦੇ ਪੁੱਤਰ ਦੀ ਮੌਤ ਦਾ ਸੋਸ਼ਣ ਕਰਨ ਦਾ ਲਗਾਇਆ ਦੋਸ਼। ਉੱਤਰੀ ਕੋਰੀਆ ਨੇ ਕਿਮ ਦੀ ਪਰਮਾਣੂ ਤਿਆਰੀ ਦੇ ਵਾਅਦੇ ਦੇ ਵਿਚਕਾਰ ਬੈਲਿਸਟਿਕ ਮਿਸਾਈਲਸ ਦਾ ਕੀਤਾ ਪ੍ਰੀਖਣ। ਹੁਣ ਖਬਰਾਂ ਵਿਸਥਾਰ ਨਾਲ। ਐਤਵਾਰ ਤੱਕ ਕੋਈ ਡੀਲ ਨਾ ਹੋਣ ਤੇ ਏਅਰ Canada ਦੇ ਪਾਇਲਟ ਜਲਦ ਹੀ ਹੜਤਾਲ ਤੇ ਜਾ ਸਕਦੇ ਹਨ। ਉਹਨਾਂ ਦੀ ਯੂਨੀਅਨ A L P A ਪੰਜ ਹਜ਼ਾਰ ਦੋ ਸੌ ਪਾਇਲਟਸ ਦੀ ਨੁਮਾਇੰਦਗੀ ਕਰਦੀ ਹੈ, ਜੋ ਬਿਹਤਰ ਤਨਖਾਹ ਅਤੇ ਕੰਮ ਕਰਨ ਦੀਆਂ ਸਥਿਤੀਆਂ ਚਾਹੁੰਦੇ ਹਨ। ਪਾਇਲਟਸ ਨੇ ਕੰਮ ਰੁਕਣ ਦੀ ਸਥਿਤੀ ਵਿੱਚ ਹੜਤਾਲ ਦਾ ਮੁੱਖ ਦਫ਼ਤਰ ਸਥਾਪਿਤ ਕੀਤਾ ਹੈ। ਇਸ ਦੌਰਾਨ N D P ਆਗੂ ਜਗਮੀਤ ਸਿੰਘ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਹੜਤਾਲ ਨੂੰ ਰੋਕਣ ਲਈ ਕਿਸੇ ਵੀ Back to Work ਕਾਨੂੰਨ ਦਾ ਸਮਰਥਨ ਨਹੀਂ ਕਰੇਗੀ। ਉਹਨਾਂ ਨੇ ਲਿਬਰਲ ਸਰਕਾਰ ਅਤੇ ਕੰਜ਼ਰਵੇਟਿਵ ਆਗੂ ਪੀਅਰ ਪੋਈਲੀਏਵ ਦੋਵਾਂ ਦੀ ਆਲੋਚਨਾ ਕੀਤੀ, ਜਿਨ੍ਹਾਂ ਨੇ ਪਹਿਲਾਂ ਵਰਕਰਾਂ ਨੂੰ ਕੰਮ ਤੇ ਵਾਪਸ ਜਾਣ ਲਈ ਮਜਬੂਰ ਕਰਨ ਲਈ ਵੋਟ ਦਿੱਤੀ ਸੀ, ਪਰ ਹੁਣ N D P ਦਾ ਕਹਿਣਾ ਹੈ ਕਿ ਉਹ ਪਾਇਲਟਸ ਦਾ ਸਮਰਥਨ ਕਰਦਾ ਹੈ। ਕਾਬਿਲੇ ਗੌਰ ਹੈ ਕਿ ਏਅਰ Canada ਹੜਤਾਲ ਹੋਣ ਤੇ ਆਪਣੀਆਂ ਜ਼ਿਆਦਾਤਰ ਉਡਾਨਾਂ ਨੂੰ ਬੰਦ ਕਰਨ ਦੀ ਤਿਆਰੀ ਕਰ ਰਿਹਾ ਹੈ, ਜਿਸ ਨਾਲ ਰੋਜ਼ਾਨਾ ਇੱਕ ਲੱਖ ਦਸ ਹਜ਼ਾਰ ਯਾਤਰੀ ਪ੍ਰਭਾਵਿਤ ਹੋਣਗੇ, ਜਦੋਂ ਕਿ ਖੇਤਰੀ ਉਡਾਨਾਂ ਜਾਰੀ ਰਹਿਣਗੀਆਂ। ਏਅਰਲਾਈਨ ਗਾਹਕਾਂ ਨੂੰ ਬਿਨਾਂ ਕਿਸੇ ਵਾਧੂ ਕੀਮਤ ਦੇ ਪੰਦਰਾਂ ਤੋਂ ਤੇਈ ਸਤੰਬਰ ਦੇ ਵਿਚਕਾਰ ਨਿਰਧਾਰਤ ਯਾਤਰਾਵਾਂ ਨੂੰ ਮੁੜ ਬੁੱਕ ਕਰਨ ਜਾਂ ਰੱਦ ਕਰਨ ਦੀ ਆਗਿਆ ਦੇ ਰਹੀ ਹੈ। ਪੰਜ ਅਗਸਤ ਨੂੰ ਕੈਲਗਰੀ ਵਿੱਚ ਆਏ ਇੱਕ ਗੰਭੀਰ ਗੜੇਮਾਰੀ ਕਾਰਨ ਲਗਭਗ ਦੋ ਪੁਆਇੰਟ ਅੱਠ ਬਿਲੀਅਨ ਡਾਲਰ ਦਾ ਬੀਮਾ ਯੁਕਤ ਨੁਕਸਾਨ ਹੋਇਆ, ਜਿਸ ਨਾਲ ਇਹ ਦੋ ਹਜ਼ਾਰ ਸੋਲਾਂ ਦੇ ਫੋਰਟ ਮੈਕਮਰੀ ਜੰਗਲ ਦੀ ਅੱਗ ਤੋਂ ਬਾਅਦ ਕੈਨੇਡੀਅਨ ਇਤਿਹਾਸ ਵਿੱਚ ਦੂਜੀ ਸਭ ਤੋਂ ਮਹਿੰਗੀ ਤਬਾਹੀ ਬਣ ਗਈ ਹੈ। ਜ਼ਿਕਰਯੋਗ ਹੈ ਕਿ ਹਾਲ ਹੀ ਵਿੱਚ ਪਏ ਗੜੇ, ਤੇਜ਼ ਹਵਾਵਾਂ ਅਤੇ ਭਾਰੀ ਮੀਂਹ ਨੇ ਸ਼ਹਿਰ ਦੇ ਪੰਜਾਂ ਵਿੱਚੋਂ ਇੱਕ ਘਰ ਨੂੰ ਨੁਕਸਾਨ ਪਹੁੰਚਾਇਆ ਅਤੇ ਏਅਰਲਾਈਨ ਫਲੀਟਾਂ ਦੇ ਕੁਝ ਹਿੱਸਿਆਂ ਨੂੰ ਵੀ ਨੁਕਸਾਨ ਪਹੁੰਚਾਇਆ। Canada ਦੇ ਬੀਮਾ ਬਿਊਰੋ ਨੇ ਰਿਪੋਰਟ ਦਿੱਤੀ ਹੈ ਕਿ ਅਲਬਰਟਾ ਨੇ ਦੋ ਹਜ਼ਾਰ ਸੋਲਾਂ ਤੋਂ ਬਾਅਦ Canada ਦੀਆਂ ਦਸ ਸਭ ਤੋਂ ਮਹਿੰਗੀਆਂ ਆਫਤਾਂ ਵਿੱਚੋਂ ਪੰਜ ਦਾ ਸਾਹਮਣਾ ਕੀਤਾ ਹੈ ਅਤੇ ਇਸ ਗੜੇਮਾਰੀ ਨੇ ਬੀਮੇ ਦੇ ਦਾਅਵਿਆਂ ਵਿੱਚ ਵਾਧੇ ਦੇ ਨਾਲ ਰਿਕਾਰਡ ਤੋੜ ਮੌਸਮ ਦੀਆਂ ਘਟਨਾਵਾਂ ਵਿੱਚ ਵੀ ਵਾਧਾ ਕੀਤਾ ਹੈ, ਜਿਸ ਨਾਲ ਕੁੱਲ ਮਿਲਾ ਕੇ Canada ਨੇ ਇਸ ਗਰਮੀਆਂ ਵਿੱਚ ਵੱਡੀਆਂ ਮੌਸਮੀ ਆਫਤਾਂ ਤੋਂ ਦੋ ਲੱਖ ਅਠਾਈ ਹਜ਼ਾਰ ਤੋਂ ਵੱਧ ਬੀਮੇ ਦਾਅਵਿਆਂ ਦਾ ਅਨੁਭਵ ਕੀਤਾ, ਜੋ ਕਿ ਪਿਛਲੇ ਵੀਹ ਸਾਲਾਂ ਵਿੱਚ ਚਾਰ ਸੌ ਛੇ ਫੀਸਦੀ ਵੱਧ ਹੈ। ਫੈਡਰਲ ਸਰਕਾਰ ਨੇ ਪਿਛਲੇ ਦਹਾਕੇ ਦੌਰਾਨ ਜਲਵਾਯੂ ਅਨੁਕੂਲਨ ਵਿੱਚ ਜੋ ਨਿਵੇਸ਼ ਕੀਤਾ ਸੀ, ਉਸ ਨਾਲੋਂ ਬੀਮਾਕਰਤਾਵਾਂ ਨੇ ਇਸ ਇਵੈਂਟ ਲਈ ਜ਼ਿਆਦਾ ਭੁਗਤਾਨ ਕੀਤਾ ਹੈ। ਹਾਲੀਆ ਇਪਸੋਸ ਪੋਲ ਦੇ ਅਨੁਸਾਰ ਅੱਧੇ ਤੋਂ ਵੱਧ ਕੈਨੇਡੀਅਨ ਜਲਦੀ ਚੋਣ ਨਹੀਂ ਚਾਹੁੰਦੇ, ਇਸ ਗੱਲ ਨੂੰ ਤਰਜੀਹ ਦਿੰਦੇ ਹੋਏ ਕਿ ਵਿਰੋਧੀ ਪਾਰਟੀਆਂ ਲਿਬਰਲਸ ਨਾਲ ਕੇਸ ਦਰ ਕੇਸ ਆਧਾਰ ਤੇ ਕੰਮ ਕਰਨ। ਜ਼ਿਕਰਯੋਗ ਹੈ ਕਿ ਇਹ ਪੋਲ N D P ਨੇ ਲਿਬਰਲਸ ਨਾਲ ਆਪਣਾ ਸਮਝੌਤਾ ਖਤਮ ਕਰਨ ਤੋਂ ਬਾਅਦ ਆਇਆ ਹੈ, ਜਿਸ ਨੇ ਸਰਕਾਰ ਨੂੰ ਦੋ ਹਜ਼ਾਰ ਚੌਵੀ ਦੇ ਪਤਨ ਤੱਕ ਸੱਤਾ ਵਿੱਚ ਰੱਖਿਆ ਸੀ। ਇਪਸੋਸ ਪੋਲ ਇਹ ਵੀ ਦਰਸਾਉਂਦਾ ਹੈ ਕਿ ਸਿਰਫ ਅਠਾਈ ਫੀਸਦੀ ਉੱਤਰਦਾਤਾ ਸੋਚਦੇ ਹਨ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਮੁੜ ਚੋਣ ਦੇ ਹੱਕਦਾਰ ਹਨ, ਜਿਸ ਵਿੱਚ ਕੰਜ਼ਰਵੇਟਿਵ ਪੰਤਾਲੀ ਫੀਸਦੀ ਦੀ ਮਜ਼ਬੂਤ ਲੀਡ ਰੱਖਦੇ ਹਨ। ਚੋਣ ਲਈ ਜ਼ੋਰ ਨਾ ਪਾਉਣ ਦੇ ਬਾਵਜੂਦ N D P ਲੀਡਰ ਜਗਮੀਤ ਸਿੰਘ ਵੋਟਾਂ ਨੂੰ ਵੱਖਰੇ ਤੌਰ ਤੇ ਸੰਭਾਲ ਰਹੇ ਹਨ, ਜਦੋਂ ਕਿ ਕੰਜ਼ਰਵੇਟਿਵ ਆਗੂ ਪੀਅਰ ਪੋਈਲੀਏਵ ਅਵਿਸ਼ਵਾਸ ਪ੍ਰਸਤਾਵ ਲਈ ਜ਼ੋਰ ਦੇ ਰਹੇ ਹਨ। ਕੈਨੇਡੀਅਨ ਇਹ ਨਹੀਂ ਮੰਨਦੇ ਕਿ ਲਿਬਰਲ ਲੀਡਰਸ਼ਿਪ ਨੂੰ ਬਦਲਣ ਨਾਲ ਪਾਰਟੀ ਦੀ ਕਿਸਮਤ ਵਿੱਚ ਮਹੱਤਵਪੂਰਨ ਤਬਦੀਲੀ ਆਵੇਗੀ, ਜਦੋਂ ਕਿ ਸੰਤਾਲੀ ਫੀਸਦੀ ਸੋਚਦੇ ਹਨ ਕਿ ਪਾਰਟੀ ਇੱਕ ਨਵੇਂ ਆਗੂ ਦੇ ਅਧੀਨ ਇਹੀ ਪ੍ਰਦਰਸ਼ਨ ਕਰੇਗੀ ਅਤੇ ਸਿਰਫ ਅਠਾਈ ਫੀਸਦੀ ਦਾ ਮੰਨਣਾ ਹੈ ਕਿ ਇਹ ਬਿਹਤਰ ਪ੍ਰਦਰਸ਼ਨ ਕਰ ਸਕਦੀ ਹੈ। ਕੈਲਗਰੀ ਦੇ ਵਸਨੀਕਾਂ ਨੂੰ ਉਮੀਦ ਨਾਲੋਂ ਜਲਦੀ ਪਾਣੀ ਦੀਆਂ ਪਾਬੰਦੀਆਂ ਹਟਦੀਆਂ ਨਜ਼ਰ ਆ ਸਕਦੀਆਂ ਹਨ, ਕਿਉਂਕਿ ਸ਼ਹਿਰ ਦੇ ਪਾਣੀ ਦੇ ਮੇਨ ਤੇ ਮੁਰੰਮਤ ਦਾ ਕੰਮ ਨਿਰਧਾਰਤ ਸਮੇਂ ਤੋਂ ਪਹਿਲਾਂ ਖਤਮ ਹੁੰਦਾ ਨਜ਼ਰ ਆ ਰਿਹਾ ਹੈ। ਸ਼ਹਿਰ ਦੇ ਅਧਿਕਾਰੀਆਂ ਨੇ ਐਲਾਨ ਕੀਤਾ ਕਿ ਗਲੈਨਮੋਰ ਵਾਟਰ ਟ੍ਰੀਟਮੈਂਟ ਪਲਾਂਟ ਦੇ ਆਮ ਕੰਮਕਾਜ ਨੂੰ ਬਰਕਰਾਰ ਰੱਖਦੇ ਹੋਏ ਬੁੱਧਵਾਰ ਨੂੰ ਚਾਰ ਸੌ ਚੁਰਾਸੀ ਮਿਲੀਅਨ ਲੀਟਰ ਦੀ ਵਰਤੋਂ ਦੇ ਨਾਲ ਪਾਣੀ ਦੀ ਵਰਤੋਂ ਸੀਮਾ ਦੇ ਅੰਦਰ ਰਹੀ। ਕੈਲਗਰੀ ਦੇ ਪੂੰਜੀ ਤਰਜੀਹਾਂ ਦੇ ਨਿਰਦੇਸ਼ਕ ਫ੍ਰਾਂਸਵਾ ਬੋਚਾਰਟ ਨੇ ਕਿਹਾ ਕਿ ਜ਼ਿਆਦਾਤਰ ਮੁਰੰਮਤ ਦਾ ਕੰਮ ਲਗਭਗ ਪੂਰਾ ਹੋ ਗਿਆ ਹੈ, ਹਾਲਾਂਕਿ ਬਰਸਾਤੀ ਮੌਸਮ ਫੁੱਟਪਾਥ ਨੂੰ ਪ੍ਰਭਾਵਿਤ ਕਰ ਸਕਦਾ ਹੈ। ਰਿਪੋਰਟ ਮੁਤਾਬਕ ਨਿਰੰਤਰ ਪ੍ਰਗਤੀ ਦੇ ਨਾਲ ਸ਼ੁਰੂਆਤੀ ਤੇਈ ਸਤੰਬਰ ਦੀ ਡੈਡਲਾਈਨ ਤੋਂ ਪਹਿਲਾਂ ਪਾਣੀ ਦੀਆਂ ਪਾਬੰਦੀਆਂ ਨੂੰ ਹਟਾਇਆ ਜਾ ਸਕਦਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਸੀਨੀਅਰ ਸਰਕਾਰੀ ਅਧਿਕਾਰੀ ਜਲਦੀ ਹੀ ਕੈਨੇਡੀਅਨ ਚੋਣਾਂ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਬਾਰੇ ਜਾਂਚ ਲਈ ਵਾਪਸ ਆਉਣਗੇ। ਇਸ ਸਾਲ ਦੇ ਸ਼ੁਰੂ ਵਿੱਚ ਉਹਨਾਂ ਨੇ ਦੋ ਹਜ਼ਾਰ ਉੱਨੀ ਅਤੇ ਦੋ ਹਜ਼ਾਰ ਇੱਕੀ ਦੀਆਂ ਚੋਣਾਂ ਵਿੱਚ ਦਖਲਅੰਦਾਜ਼ੀ ਬਾਰੇ ਚਿੰਤਾਵਾਂ ਤੇ ਚਰਚਾ ਕੀਤੀ ਸੀ। ਇੱਕ ਰਿਪੋਰਟ ਵਿੱਚ ਪਾਇਆ ਗਿਆ ਕਿ ਹਾਲਾਂਕਿ ਵਿਦੇਸ਼ੀ ਦਖਲਅੰਦਾਜ਼ੀ ਨੇ ਸਮੁੱਚੇ ਨਤੀਜਿਆਂ ਨੂੰ ਨਹੀਂ ਬਦਲਿਆ, ਇਸ ਨੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕੀਤਾ ਹੋ ਸਕਦਾ ਹੈ। ਇਸ ਮਾਮਲੇ ਵਿੱਚ ਨਵੀਂ ਸੁਣਵਾਈ ਸੋਮਵਾਰ ਨੂੰ ਸ਼ੁਰੂ ਹੋਵੇਗੀ ਅਤੇ ਇਸ ਗੱਲ ਤੇ ਕੇਂਦਰਿਤ ਹੋਵੇਗੀ ਕਿ Canada ਦੀਆਂ ਸੁਰੱਖਿਆ ਏਜੰਸੀਆਂ ਵਿਦੇਸ਼ੀ ਦਖਲਅੰਦਾਜ਼ੀ ਨੂੰ ਕਿੰਨੀ ਚੰਗੀ ਤਰ੍ਹਾਂ ਖੋਜ ਸਕਦੀਆਂ ਹਨ ਅਤੇ ਰੋਕ ਸਕਦੀਆਂ ਹਨ। ਉਹ ਇਸ ਵਿੱਚ ਇਹ ਵੀ ਦੇਖਣਗੇ ਕਿ ਇਹ ਮੁੱਦੇ Canada ਦੇ ਲੋਕਤੰਤਰੀ ਪ੍ਰਣਾਲੀਆਂ ਅਤੇ ਕੁਝ ਭਾਈਚਾਰਿਆਂ ਨੂੰ ਕਿਵੇਂ ਪ੍ਰਭਾਵਿਤ ਕਰਦੇ ਹਨ। ਦੱਸ ਦਈਏ ਕਿ ਇਹ ਸੁਣਵਾਈ ਮੱਧ ਅਕਤੂਬਰ ਤੱਕ ਜਾਰੀ ਰਹੇਗੀ। ਇਸ ਤੋਂ ਇਲਾਵਾ ਮਾਹਰ ਵਿਦੇਸ਼ੀ ਦਖਲਅੰਦਾਜ਼ੀ ਵਿਰੁੱਧ Canada ਦੀ ਰੱਖਿਆ ਨੂੰ ਬਿਹਤਰ ਬਣਾਉਣ ਦੇ ਤਰੀਕਿਆਂ ਬਾਰੇ ਚਰਚਾ ਕਰਨਗੇ। ਇਹਨਾਂ ਸੁਝਾਵਾਂ ਵਿੱਚ ਚੋਣ ਨਿਯਮਾਂ ਨੂੰ ਸਖਤ ਕਰਨਾ ਅਤੇ ਰਾਜਨੀਤਿਕ ਪ੍ਰਕਿਰਿਆ ਦੀ ਹੋਰ ਨੇੜਿਓਂ ਨਿਗਰਾਨੀ ਕਰਨਾ ਸ਼ਾਮਲ ਹੈ। ਇਸ ਦੇ ਨਾਲ-ਨਾਲ ਸਾਲ ਦੇ ਅੰਤ ਤੱਕ ਪੁੱਛਗਿੱਛ ਦੀਆਂ ਅੰਤਮ ਸਿਫਾਰਸ਼ਾਂ ਦੀ ਉਮੀਦ ਵੀ ਕੀਤੀ ਜਾ ਰਹੀ ਹੈ। ਓਟਵਾ ਦੇ ਇੱਕ ਨਿਵਾਸੀ ਦੀ ਅਗਸਤ ਵਿੱਚ ਪੂਰਬੀ ਇਕੁਆਈਨ ਇਨਸੇਫਾਲਾਈਟਿਸ ਵਾਇਰਸ ਟ੍ਰਿਪਲ ਈ ਵੀ, ਇੱਕ ਦੁਰਲੱਭ ਮੱਛਰ ਤੋਂ ਪੈਦਾ ਹੋਣ ਵਾਲੀ ਬਿਮਾਰੀ ਲਈ ਸਕਾਰਾਤਮਕ ਟੈਸਟ ਕਰਨ ਤੋਂ ਬਾਅਦ ਮੌਤ ਹੋ ਗਈ। ਓਟਵਾ ਪਬਲਿਕ ਹੈਲਥ ਨੇ ਪੁਸ਼ਟੀ ਕੀਤੀ ਹੈ ਕਿ ਇਹ ਖੇਤਰ ਵਿੱਚ ਟ੍ਰਿਪਲ ਈ ਵੀ ਦਾ ਪਹਿਲਾ ਮਨੁੱਖੀ ਕੇਸ ਹੈ। ਵੈਸਟ ਨੀਲ ਵਾਇਰਸ ਦੀ ਤਰ੍ਹਾਂ ਟ੍ਰਿਪਲ ਈ ਵੀ ਜੰਗਲੀ ਪੰਛੀਆਂ ਅਤੇ ਮੱਛਰਾਂ ਵਿਚਕਾਰ ਸੰਚਾਰਿਤ ਹੁੰਦਾ ਹੈ ਅਤੇ ਕਦੇ-ਕਦਾਈ ਘੋੜਿਆਂ ਅਤੇ ਮਨੁੱਖਾਂ ਵਿੱਚ, ਪਰ ਮਨੁੱਖਾਂ ਜਾਂ ਘੋੜਿਆਂ ਵਿਚਕਾਰ ਨਹੀਂ। ਜਾਣਕਾਰੀ ਮੁਤਾਬਕ ਇਸ ਵਾਇਰਸ ਦੇ ਵਿਰੁੱਧ ਮਨੁੱਖਾਂ ਲਈ ਕੋਈ ਟੀਕਾ ਨਹੀਂ ਹੈ, ਜਿਸ ਨਾਲ ਬੁਖਾਰ, ਸਿਰ ਦਰਦ ਅਤੇ ਉਲਟੀ ਵਰਗੇ ਲੱਛਣ ਪੈਦਾ ਹੁੰਦੇ ਹਨ। ਹਾਲ ਹੀ ਵਿੱਚ ਓਟਵਾ ਖੇਤਰ ਵਿੱਚ ਇੱਕ ਘੋੜਾ ਵੀ ਇਸ ਵਾਇਰਸ ਨਾਲ ਪੋਜ਼ਿਟਿਵ ਪਾਇਆ ਗਿਆ ਸੀ ਅਤੇ ਉਸ ਨੂੰ ਯੂਥਨਾਈਜ਼ਡ ਕਰਨਾ ਪਿਆ ਸੀ। Canada ਦੀ ਪਬਲਿਕ ਹੈਲਥ ਏਜੰਸੀ ਨੇ ਇਸ ਸਾਲ ਦੇਸ਼ ਵਿੱਚ ਟ੍ਰਿਪਲ ਈ ਵੀ ਦੇ ਕਿਸੇ ਹੋਰ ਮਨੁੱਖੀ ਕੇਸ ਦੀ ਰਿਪੋਰਟ ਨਹੀਂ ਕੀਤੀ ਹੈ। ਉੱਥੇ ਹੀ ਓਟਵਾ ਪਬਲਿਕ ਹੈਲਥ ਵਸਨੀਕਾਂ ਨੂੰ ਕੀੜੇ ਮਕੌੜਿਆਂ ਤੋਂ ਬਚਣ ਲਈ ਸੁਰੱਖਿਆ ਵਾਲੇ ਕੱਪੜੇ ਪਾ ਕੇ ਅਤੇ ਖਿੜਕੀਆਂ ਦੇ ਸਕਰੀਨਾਂ ਨੂੰ ਬਰਕਰਾਰ ਰੱਖਣ ਨੂੰ ਯਕੀਨੀ ਬਣਾ ਕੇ ਮੱਛਰਾਂ ਦੇ ਕੱਟਣ ਤੋਂ ਆਪਣੇ ਆਪ ਨੂੰ ਬਚਾਉਣ ਦੀ ਅਪੀਲ ਕਰ ਰਿਹਾ ਹੈ। ਜ਼ਿਕਰਯੋਗ ਹੈ ਕਿ ਇਸ ਗਰਮੀਆਂ ਵਿੱਚ ਓਟਵਾ ਵਿੱਚ ਵੈਸਟ ਨੀਲ ਵਾਇਰਸ ਦੇ ਦੋ ਮਨੁੱਖੀ ਮਾਮਲੇ ਵੀ ਸਾਹਮਣੇ ਆਏ ਸਨ।
ਵਪਾਰਕ ਅਤੇ ਸੈਰ ਸਪਾਟਾ ਸਮੂਹ ਕੈਨੇਡੀਅਨ ਸਰਕਾਰ ਨੂੰ ਦਖਲ ਦੇਣ ਅਤੇ ਏਅਰ Canada ਦੇ ਪਾਇਲਟਸ ਦੁਆਰਾ ਸੰਭਾਵਿਤ ਹੜਤਾਲ ਨੂੰ ਰੋਕਣ ਲਈ ਸੱਦਾ ਦੇ ਰਹੇ ਹਨ। ਜ਼ਿਕਰਯੋਗ ਹੈ ਕਿ ਐਤਵਾਰ ਨੂੰ ਖਤਮ ਹੋਣ ਵਾਲੀ ਗੱਲਬਾਤ ਦੇ ਨਾਲ ਏਅਰ Canada ਜਾਂ ਏਅਰਲਾਈਨ ਪਾਇਲਟ ਐਸੋਸੀਏਸ਼ਨ ਐਲਪਾ ਬਹੱਤਰ ਘੰਟੇ ਦੀ ਹੜਤਾਲ ਜਾਂ ਤਾਲਾਬੰਦੀ ਦਾ ਨੋਟਿਸ ਜਾਰੀ ਕਰ ਸਕਦੀ ਹੈ। ਉਦਯੋਗ ਦੇ ਲੀਡਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਅਜਿਹੀ ਹੜਤਾਲ Canada ਦੇ ਆਵਾਜਾਈ ਨੈਟਵਰਕ ਨੂੰ ਵਿਗਾੜ ਸਕਦੀ ਹੈ ਤੇ ਬਹੁਤ ਸਾਰੇ ਯਾਤਰੀਆਂ ਅਤੇ ਕਾਰੋਬਾਰਾਂ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਉੱਥੇ ਹੀ NDP ਆਗੂ ਜਗਮੀਤ ਸਿੰਘ ਨੇ ਕਿਸੇ ਵੀ ਸਰਕਾਰੀ ਦਖਲ ਦਾ ਵਿਰੋਧ ਕਰਦੇ ਹੋਏ ਕਿਹਾ ਕਿ ਉਹਨਾਂ ਦੀ ਪਾਰਟੀ ਬੈਕ ਟੂ ਵਰਕ ਕਾਨੂੰਨ ਦਾ ਸਮਰਥਨ ਨਹੀਂ ਕਰੇਗੀ। ਸਿੰਘ ਨੇ ਕੰਜ਼ਰਵੇਟਿਵ ਲੀਡਰ ਪੀਅਰ ਪੋਈਲੀਏਵ ਦੀ ਹੜਤਾਲ ਤੇ ਆਪਣੇ ਰੁਖ ਦੀ ਆਲੋਚਨਾ ਕੀਤੀ, ਇਸ ਨੂੰ ਕੋਸਪਲੇ ਵਜੋਂ ਲੇਬਲ ਕੀਤਾ ਅਤੇ ਪੋਈਲੀਏਵ ਤੇ ਮਜ਼ਦੂਰਾਂ ਦੇ ਅਧਿਕਾਰਾਂ ਨੂੰ ਕਮਜ਼ੋਰ ਕਰਨ ਦਾ ਦੋਸ਼ ਲਗਾਇਆ। ਕਾਬਿਲੇ ਗੌਰ ਹੈ ਕਿ ਏਅਰ Canada ਸੰਭਾਵਿਤ ਰੁਕਾਵਟਾਂ ਲਈ ਤਿਆਰੀ ਕਰ ਰਿਹਾ ਹੈ, ਜੋ ਸੰਭਾਵਿਤ ਤੌਰ ਤੇ ਸ਼ੁੱਕਰਵਾਰ ਤੋਂ ਉਡਾਨ ਰੱਦ ਹੋਣ ਦੇ ਨਾਲ ਜਲਦੀ ਸ਼ੁਰੂ ਹੋਣ ਵਾਲੀ ਹੈ। ਏਅਰਲਾਈਨ ਦੇ ਪ੍ਰਧਾਨ ਨੇ ਚੇਤਾਵਨੀ ਦਿੱਤੀ ਕਿ ਅੱਸੀ ਫੀਸਦੀ ਤੱਕ ਯਾਤਰੀ ਕੰਮ ਰੁਕਣ ਦੇ ਨਾਲ ਪ੍ਰਭਾਵਿਤ ਹੋ ਸਕਦੇ ਹਨ ਅਤੇ ਸੰਚਾਲਨ ਬੁੱਧਵਾਰ ਅਠਾਰਾਂ ਸਤੰਬਰ ਤੱਕ ਪੂਰੀ ਤਰ੍ਹਾਂ ਰੋਕਿਆ ਜਾ ਸਕਦਾ ਹੈ। ਪ੍ਰਭਾਵਿਤ ਮਿਤੀਆਂ ਲਈ ਟਿਕਟਾਂ ਵਾਲੇ ਯਾਤਰੀ ਬਿਨਾਂ ਵਾਧੂ ਖਰਚੇ ਦੇ ਮੁੜ ਬੁੱਕ ਕਰ ਸਕਦੇ ਹਨ। ਪਿਛਲੇ ਸਾਲ ਇੱਕ ਦਰਦਨਾਕ ਹਾਦਸੇ ਵਿੱਚ ਮਾਰੇ ਗਏ ਇੱਕ ਗਿਆਰਾਂ ਸਾਲਾ ਬੱਚੇ ਦੇ ਪਿਤਾ ਨੇਥਨ ਕਲਾਰਕ ਨੇ ਡੋਨਾਲਡ ਟਰੰਪ ਅਤੇ ਜੇਡੀ ਵੈਂਸ ਤੇ ਆਪਣੇ ਪੁੱਤਰ ਦੀ ਮੌਤ ਨੂੰ ਸਿਆਸੀ ਉਦੇਸ਼ਾਂ ਲਈ ਵਰਤਣ ਦਾ ਦੋਸ਼ ਲਗਾਇਆ ਹੈ। ਕਲਾਰਕ ਨੇ ਸਪ੍ਰਿੰਗਫੀਲਡ ਸਿਟੀ ਕਮਿਸ਼ਨ ਦੀ ਮੀਟਿੰਗ ਦੌਰਾਨ ਉਹਨਾਂ ਦੀਆਂ ਕਾਰਵਾਈਆਂ ਦੀ ਨਿੰਦਾ ਕੀਤੀ ਅਤੇ ਦਲੀਲ ਦਿੱਤੀ ਕਿ ਰਾਜਨੀਤਿਕ ਲਾਭ ਲਈ ਉਸਦੇ ਪਰਿਵਾਰਕ ਦੁਖਾਂਤ ਦਾ ਲਾਭ ਲੈਣਾ ਨਿੰਦਣਯੋਗ ਹੈ। ਜ਼ਿਕਰਯੋਗ ਹੈ ਕਿ ਕਲਾਰਕ ਦੀ ਇਹ ਆਲੋਚਨਾ ਘਟਨਾ ਬਾਰੇ ਵੈਂਸ ਦੀ ਸੋਸ਼ਲ ਮੀਡੀਆ ਪੋਸਟ ਅਤੇ ਇਸ ਕੇਸ ਨੂੰ ਉਜਾਗਰ ਕਰਨ ਵਾਲੀ ਟਰੰਪ ਦੀ ਮੁਹਿੰਮ ਤੋਂ ਬਾਅਦ ਸਾਹਮਣੇ ਆਈ ਹੈ। ਕਲਾਰਕ ਨੇ ਇੱਛਾ ਜ਼ਾਹਰ ਕੀਤੀ ਕਿ ਉਸਦੇ ਪੁੱਤਰ ਦੀ ਮੌਤ ਦੀ ਵਰਤੋਂ ਪ੍ਰਵਾਸੀ ਵਿਰੋਧੀ ਬਿਆਨਬਾਜ਼ੀ ਨੂੰ ਵਧਾਉਣ ਲਈ ਨਹੀਂ ਕੀਤੀ ਗਈ ਸੀ ਅਤੇ ਉਸਨੇ ਆਪਣੇ ਪੁੱਤਰ ਦੀ ਦੁਖਾਂਤ ਦੇ ਸਿਆਸੀਕਰਨ ਦੀ ਨਿੰਦਾ ਕਰਦੇ ਹੋਏ ਇਸ ਗੱਲ ਤੇ ਜ਼ੋਰ ਦਿੱਤਾ ਕਿ ਜੋ ਵਾਪਰਿਆ ਉਹ ਇੱਕ ਹਾਦਸਾ ਸੀ, ਕਤਲ ਨਹੀਂ ਸੀ। ਕਲਾਰਕ ਨੇ ਆਪਣੇ ਪੁੱਤਰ ਦੀ ਮੌਤ ਦੇ ਸੰਦਰਭ ਵਿੱਚ ਪ੍ਰਵਾਸੀਆਂ ਦੇ ਚਿੱਤਰਨ ਦੀ ਵੀ ਆਲੋਚਨਾ ਕੀਤੀ, ਇਹ ਨੋਟ ਕਰਦਿਆਂ ਕਿ ਉਸਦੇ ਪਰਿਵਾਰ ਦੇ ਦੁੱਖ ਦਾ ਸ਼ੋਸ਼ਣ ਨਫ਼ਰਤ ਨੂੰ ਭੜਕਾਉਣ ਲਈ ਕੀਤਾ ਜਾ ਰਿਹਾ ਹੈ। ਇਸ ਦੌਰਾਨ ਸਪ੍ਰਿੰਗਫੀਲਡ ਅਧਿਕਾਰੀਆਂ ਨੇ ਕਸਬੇ ਨੂੰ ਮੁੜ ਸੁਰਜੀਤ ਕਰਨ ਵਿੱਚ ਪ੍ਰਵਾਸੀਆਂ ਦੀ ਭੂਮਿਕਾ ਨੂੰ ਸਵੀਕਾਰ ਕੀਤਾ ਹੈ, ਪਰ ਸਥਾਨਕ ਸੇਵਾਵਾਂ ਤੇ ਦਬਾਅ ਨੂੰ ਵੀ ਪਛਾਣਿਆ ਹੈ। ਉੱਥੇ ਵੈਂਸ ਦੇ ਬੁਲਾਰੇ ਨੇ ਮੌਜੂਦਾ ਪ੍ਰਸ਼ਾਸਨ ਨੂੰ ਸਰਹੱਦੀ ਮੁੱਦਿਆਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋਏ ਅਤੇ ਕਲਾਰਕ ਪਰਿਵਾਰ ਨਾਲ ਹਮਦਰਦੀ ਦੀ ਪੇਸ਼ਕਸ਼ ਕਰਕੇ ਇਸ ਹਾਦਸੇ ਬਾਰੇ ਆਪਣਾ ਜਵਾਬ ਦਿੱਤਾ। ਉੱਤਰੀ ਕੋਰੀਆ ਨੇ ਦੇਸ਼ ਦੀ ਪਰਮਾਣੂ ਤਿਆਰੀ ਨੂੰ ਵਧਾਉਣ ਲਈ ਆਗੂ ਕਿਮ ਜੋਂਗ ਉਨ ਦੀ ਸਹੁੰ ਦੇ ਬਾਅਦ ਵੀਰਵਾਰ ਨੂੰ ਸਮੁੰਦਰ ਵਿੱਚ ਕਈ ਛੋਟੀ ਦੂਰੀ ਦੀਆਂ ਬੈਲਿਸਟਿਕ ਮਿਜ਼ਾਈਲਾਂ ਲਾਂਚ ਕੀਤੀਆਂ। ਮਿਜ਼ਾਈਲਾਂ ਨੇ ਕੋਰੀਆਈ ਪ੍ਰਾਇਦੀਪ ਅਤੇ ਜਾਪਾਨ ਵਿਚਕਾਰ ਉਤਰਨ ਤੋਂ ਪਹਿਲਾਂ ਲਗਭਗ ਤਿੰਨ ਸੌ ਸੱਠ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ। ਇਸ ਦੌਰਾਨ ਦੱਖਣੀ ਕੋਰੀਆ ਨੇ ਖੇਤਰੀ ਸ਼ਾਂਤੀ ਲਈ ਗੰਭੀਰ ਖਤਰੇ ਵਜੋਂ ਲਾਂਚਾਂ ਦੀ ਨਿੰਦਾ ਕੀਤੀ, ਜਦੋਂ ਕਿ ਜਾਪਾਨੀ ਅਧਿਕਾਰੀਆਂ ਨੇ ਸਥਿਤੀ ਦੀ ਨਿਗਰਾਨੀ ਕੀਤੀ, ਪਰ ਕੋਈ ਨੁਕਸਾਨ ਰਿਪੋਰਟ ਨਹੀਂ ਕੀਤਾ ਗਿਆ। ਇਹ ਲਾਂਚ ਦੋ ਮਹੀਨਿਆਂ ਵਿੱਚ ਉੱਤਰੀ ਕੋਰੀਆ ਦੀ ਪਹਿਲੀ ਮਹੱਤਵਪੂਰਨ ਹਥਿਆਰਾਂ ਦੀ ਗਤੀਵਿਧੀ ਨੂੰ ਦਰਸਾਉਂਦੇ ਹਨ। ਕਿਮ ਜੋਂਗ ਉਨ ਦੇ ਹਾਲੀਆ ਭਾਸ਼ਣ ਨੇ ਅਮਰੀਕਾ ਅਤੇ ਇਸ ਦੇ ਸਹਿਯੋਗੀਆਂ ਨਾਲ ਸੰਭਾਵੀ ਸੰਘਰਸ਼ ਲਈ ਆਪਣੀਆਂ ਪਰਮਾਣੂ ਸ਼ਕਤੀਆਂ ਨੂੰ ਤਿਆਰ ਕਰਨ ਦੀ ਜ਼ਰੂਰਤ ਤੇ ਜ਼ੋਰ ਦਿੱਤਾ, ਜਿਸ ਦੇ ਵਿਚਕਾਰ ਉਹ ਅਮਰੀਕਾ ਦੀ ਅਗਵਾਈ ਵਾਲੇ ਫੌਜੀ ਸਮੂਹ ਤੋਂ ਵੱਧ ਰਹੇ ਖਤਰੇ ਵਜੋਂ ਵਰਣਨ ਕਰਦਾ ਹੈ। ਜ਼ਿਕਰਯੋਗ ਹੈ ਕਿ ਕਿਮ ਦੀਆਂ ਤਾਜ਼ਾ ਧਮਕੀਆਂ ਅਜਿਹੀਆਂ ਅਟਕਲਾਂ ਦੇ ਵਿਚਕਾਰ ਆਈਆਂ ਹਨ ਕਿ ਉੱਤਰੀ ਕੋਰੀਆ ਨਵੰਬਰ ਵਿੱਚ ਅਮਰੀਕੀ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਪਰਮਾਣੂ ਪ੍ਰੀਖਣ ਜਾਂ ਲੰਬੀ ਦੂਰੀ ਦੀ ਮਿਜ਼ਾਈਲ ਪ੍ਰੀਖਣ ਕਰ ਸਕਦਾ ਹੈ। ਹਾਲੀਆ ਗਤੀਵਿਧੀ ਵਿੱਚ ਉੱਤਰੀ ਕੋਰੀਆ ਦੁਆਰਾ ਦੱਖਣੀ ਕੋਰੀਆ ਵਿੱਚ ਕੂੜਾ ਲੈ ਜਾਣ ਵਾਲੇ ਗੁਬਾਰਿਆਂ ਦੀ ਉਡਾਨ ਅਤੇ ਨਵੀਂ ਮਿਜ਼ਾਈਲ ਵਿਕਾਸ ਬਾਰੇ ਅਟਕਲਾਂ ਵੀ ਸ਼ਾਮਲ ਹਨ। ਹਾਲ ਹੀ ਵਿੱਚ ਅਮਰੀਕਾ ਦੱਖਣੀ ਕੋਰੀਆ ਦੇ ਫੌਜੀ ਅਭਿਆਸਾਂ ਦੌਰਾਨ ਮਿਜ਼ਾਈਲ ਪ੍ਰੀਖਣਾਂ ਵਿੱਚ ਕਮੀ ਦੇ ਬਾਵਜੂਦ ਉੱਤਰੀ ਕੋਰੀਆ ਨੇ ਪਰਮਾਣੂ ਸਮਰੱਥ ਮਿਜ਼ਾਈਲ ਲਾਂਚਾਂ ਸਮੇਤ ਆਪਣੇ ਹਥਿਆਰਾਂ ਨੂੰ ਵਧਾਉਣ ਲਈ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖੀਆਂ ਹਨ, ਜਿਸ ਕਰਕੇ ਸਥਿਤੀ ਤਣਾਅਪੂਰਨ ਬਣੀ ਹੋਈ ਹੈ, ਕਿਉਂਕਿ ਉੱਤਰੀ ਕੋਰੀਆ ਦੀਆਂ ਫੌਜੀ ਕਾਰਵਾਈਆਂ ਅਮਰੀਕਾ ਅਤੇ ਦੱਖਣੀ ਕੋਰੀਆ ਦੀਆਂ ਪ੍ਰਤੀਕਿਰਿਆਵਾਂ ਨੂੰ ਭੜਕਾਉਂਦੀਆਂ ਰਹਿੰਦੀਆਂ ਹਨ। ਬੁਲੇਟਿਨ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ B T V Broadcasting. Be positive, be yourself.